ਸੋ ਇਸ ਖਬਰ ਤੇ ਪ੍ਰਵੀਨ ਰਿਸ਼ੀ ਨੇ ਜਿਹੜੇ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਪ੍ਰਵੀਨ, ਅੱਜ ਜਿਹੜਾ ਕਿ ਬੇਹੱਦ ਖਾਸ ਦਿਨ ਹੈ, ਚਾਰ ਸੀਟਾਂ ਤੇ ਜਿਹੜੇ ਕਿ ਜ਼ਿਮਨੀ ਚੋਣਾਂ ਹੋਈਆਂ ਸਨ ਉਸ ਦੇ ਨਤੀਜੇ ਸਾਹਮਣੇ ਆਉਣਗੇ। ਸੋ ਕੀ ਕੁਝ ਖਾਸ ਹੈ, ਕਿਸ ਤਰੀਕੇ ਦੇ ਨਾਲ, ਕਿਉਂਕਿ VOTING ਦੀ ਗਿਣਤੀ ਹੈ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ, ਈਵੀਐਮ ਦਾ ਪਿਟਾਰਾ ਖੁੱਲ ਚੁੱਕਿਆ ਹੈ ਜਿਸ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਬੰਦ ਹੈ। ਸੋ ਕੁਝ ਹੀ ਸਮੇਂ ਤੋਂ ਬਾਅਦ ਜਿਹੜਾ ਕਿ ਇਹ ਫੈਸਲਾ ਜਿਹੜਾ ਕਿ ਹੋ ਜਾਵੇਗਾ ਲੋਕਾਂ ਦੇ ਵੱਲੋਂ ਕਿਹੜੇ ਨੁਮਾਇੰਦੇ ਚੁਣੇ ਗਏ ਨੇ। ਜੀ
ਜੀ, ਤੁਹਾਨੂੰ ਦੱਸ ਦਈਏ ਕਿ ਅੱਜ ਤਰੀਕ ਤਰੀਕ ਹੈ ਜਿਹੜਾ ਕਿ ਪਟਾਰਾ ਉਹ ਜਿਹੜਾ ਕਿ ਜਿਮਨੀ ਚੋਣਾਂ ਦਾ barnala ਦੇ ਵਿੱਚ ਵੀ ਖੁੱਲ ਚੁੱਕਿਆ ਉਹ ਤਿੰਨਾਂ ਦੀ ਤਰ੍ਹਾਂ, ਤੇ ਤੁਹਾਨੂੰ ਦੱਸ ਦਈਏ ਕਿ ਚੌਕਸੀ ਦਾ ਪੂਰਾ ਇੱਥੇ ਪ੍ਰਬੰਧ ਕੀਤਾ ਗਿਆ ਹੈ। ਬਕਾਇਦਾ ਗੱਡੀ ਲਗਾਈ ਗਈ ਹੈ ਤੇ ਡਾਕਟਰ ਇੰਤਜ਼ਾਮ ਕੀਤਾ ਗਿਆ ਹੈ ਕਿ ਸਾਹਮਣੇ ਹੈ ਜਿੱਥੇ
ਉਹ ਕੀਤੀ ਗਈ ਹੈ ਤੇ ਚਾਰੇ ਪਾਸੇ ਜਿਹੜੇ ਕਿ ਹਰ ਪਾਰਟੀ ਦੇ ਜਿਹੜੇ ਕਿ ਨੁਮਾਇੰਦੇ ਆ, ਉਹ ਭਾਜਪਾ ਦੇ ਜਿਹੜੇ ਕਿ ਨੁਮਾਇੰਦੇ ਆ ਜਿਹੜੇ ਕਿ ਇੱਥੇ ਬੈਠੇ ਹੋਏ ਨੇ ਜੀ। ਕੇਵਲ ਸਿੰਘ ਢਿੱਲੋਂ ਜੀ ਉਮੀਦਵਾਰ ਸੀਗੇ ਜਿਹੜੇ ਕਿ ਅੰਦਰ ਗਏ ਆ ਹੁਣੇ ਵੀ, ਤੇ ਉਹਨਾਂ ਦੇ ਲੜਕਾ ਵੀ ਇੱਥੇ ਹੈਗੇ ਆ, ਉਹਨਾਂ ਨਾਲ ਤੁਹਾਡੀ ਗੱਲ ਕਰੋ।
ਹਾਂਜੀ, ਕੀ ਕਹਿਣਾ ਚਾਹੋਗੇ ਕਿ ਕੁਝ ਟਾਈਮ ਬਾਅਦ ਹੀ ਇਹਦਾ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ?
ਦੇਖੋ ਜੀ, ਕਾਊਂਟਿੰਗ ਸ਼ੁਰੂ I think ਹੁਣੀ ਹੋਈ ਹੈ ਪੰਜ ਮਿੰਟ ਪਹਿਲਾਂ, ਦਸ ਮਿੰਟ ਪਹਿਲਾਂ। ਬੜਾ ਉਤਸ਼ਾਹ ਤੇ ਦੇਖੋ ਨਤੀਜੇ, ਸਾਨੂੰ ਤਾਂ ਪੂਰਾ ਵਿਸ਼ਵਾਸ ਹੈ ਤੇ ਬੜਾ ਲੱਗਦਾ ਪੂਰਾ ਪੱਕਾ ਤੇ ਭਰਵਾਂ ਹੁੰਗਾਰਾ ਮਿਲੂਗਾ ਸਰਦਾਰ ਕੇਵਲ ਸਿੰਘ ਢਿੱਲੋਂ ਨੂੰ, ਉਹਨਾਂ ਦੇ ਕੰਮਾਂ ਨਾਲ, ਉਹਨਾਂ ਦੇ ਵਿਕਾਸ ਦੀ ਸੋਚ ਦੇ ਉੱਪਰ, ਤੇ ਇੱਕ ਦੋ ਘੰਟੇ 'ਚ ਕਲੀਅਰ ਮੈਂਡੇਟ ਦਾ ਜਸ਼ਨ ਮਨਾਵਾਂਗੇ।
ਕੀ ਕਹਿਣਾ ਚਾਹੋ, ਕਿੰਨੇ ਕੁ ਮਾਰਜਨ ਦੇ ਨਾਲ?
ਵੱਡੀ ਲੀਡ ਜਿੱਤ ਪ੍ਰਾਪਤ ਕਰਾਂਗੇ ਜੀ। ਲੋਕਾਂ ਨੇ, ਹਰੇਕ ਵਰਗ ਨੇ, ਚਾਹੇ ਉਹ ਪਿੰਡਾਂ ਚੋਂ ਚਾਹੇ ਉਹ ਸ਼ਹਿਰ ਚੋਂ, ਸਰਦਾਰ ਕੇਵਲ ਸਿੰਘ ਢਿੱਲੋਂ ਪੂਰਾ ਹੁੰਗਾਰਾ ਮਿਲਿਆ, ਲੋਕਾਂ ਨੇ ਬੜਾ ਸਾਥ ਦਿੱਤਾ ਤੇ ਹਰੇਕ ਹੱਥ ਖੇਤਰ ਚੋਂ ਅਸੀਂ ਲੀਡ ਕਰਾਂਗੇ ਤੇ ਵੱਡੇ ਮਾਰਜਨ ਤੋਂ ਜਿੱਤ ਪ੍ਰਾਪਤ ਕਰਾਂਗੇ। ਤੇ ਕਮਲ
ਲੱਗਦਾ ਕਿ ਫੁੱਲ ਆ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਫੁੱਲ ਆ ਉਹ barnala ਤੋਂ
ਹੁਣ ਖੁੱਲ barnala ਤੋਂ ਆਪਾਂ ਸ਼ੁਰੂਆਤ ਕਰਤੀ ਜੀ, ਕਮਲ ਦਾ ਫੁੱਲ ਇੱਥੋਂ ਖਿਲੂਗਾ ਤੇ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬੀਜੇਪੀ ਬੀਜੇਪੀ ਭਾਰਤੀ ਜਨਤਾ ਪਾਰਟੀ ਦੀ ਬਣਨੀ ਤੈਅ ਆ ਤੇ ਆਪਾਂ ਨੀਂਹ ਪੱਥਰ ਰੱਖਤਾ ਜੀ ਇੱਥੇ barnala ਤੋਂ।
ਜੀ। ਇਹ ਸਨ ਕੇਵਲ ਸਿੰਘ ਢਿੱਲੋਂ ਜੀ ਦੇ ਬੇਟਾ ਜੀ, ਜੋ ਕਿ ਪੂਰੇ ਹੀ ਖੁਸ਼ੀ ਖੁਸ਼ ਨਜ਼ਰ ਆ ਰਹੇ। ਦੀ ਜਿਹੜੀ ਕਿਸਮਤ ਹੈ ਉਹ ਕੁਝ ਘੰਟਿਆਂ ਬਾਅਦ ਹੀ ਉਜਾਗਰ ਹੋਣੀ, ਪਤਾ ਲੱਗ ਜੂਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ। ਤੇ ਸਭ ਤੋਂ ਪਹਿਲਾਂ ਪੰਜਾਬ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿੰਨੀ ਲੀਡ ਰਿਹਾ।
ਮੁੱਖ ਮੁਕਾਬਲਾ ਜਿਹੜਾ ਕਿ ਉਹ ਆਮ ਆਦਮੀ ਪਾਰਟੀ, ਕਿਉਂਕਿ ਜਿਹੜਾ ਕਿ ਇੱਥੇ ਗੜ੍ਹ ਰਹੀ ਹੋਈ ਹੈ ਦੋ ਵਾਰ ਪਹਿਲਾਂ ਉਹ ਇੱਥੋਂ ਦੇ ਮੀਤ ਹੇਰ ਜੀ ਜਿਹੜੇ ਕਿ ਐਮਐਲਏ ਦੇ ਤੌਰ ਤੇ ਜਿੱਤ ਚੁੱਕੇ ਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਐਮਪੀ ਦੀ ਦੇ ਲਈ ਵੀ ਕਾਗਜ਼ ਭਰੇ ਤੇ ਉੱਥੇ ਵੀ ਐਮਪੀ ਦੀ ਜਿਹੜੀ ਸੰਗਰੂਰ ਦੀ ਸੀਟ ਹੈ ਜਿਹੜੀ ਜਿੱਤ ਹਾਸਲ ਕੀਤੀ। ਉਹ ਤੋਂ ਬਾਅਦ ਇਹ ਜਿਹੜਾ ਜਿਮਨੀ ਚੋਣ ਜਿਹੜੀ ਕਿ barnala ਦੇ ਵਿੱਚ ਕਰਾਉਣੀ ਪਈ, ਤਾਂ ਉਹਨਾਂ ਵੱਲੋਂ ਇੱਥੇ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ ਤੇ ਤਿੰਨੇ ਪਾਰਟੀਆਂ ਜਿਹੜੀਆਂ ਕਿ ਕਾਂਗਰਸੀ ਤੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਜਿਹੜਾ ਕਿ ਮੁਕਾਬਲਾ ਜਿਹੜਾ ਕਿ ਇੱਥੇ ਤੁਹਾਨੂੰ ਦੇਖਣ ਨੂੰ ਨਜ਼ਰ ਆਊਗਾ। ਕੁਝ ਘੰਟਿਆਂ ਬਾਅਦ ਹੀ ਤੁਹਾਨੂੰ indianews punjab ਦੀ ਜਿਹੜੀ ਟੀਮ ਹੈ ਉਹ ਦੱਸੂਗੀ ਕਿ ਵੀ ਸਭ ਤੋਂ ਪਹਿਲਾਂ ਨਤੀਜੇ ਲੈ ਕੇ ਆਊਗੀ, ਕਿ ਦੱਸਿਆ ਜਾਊਗਾ ਕਿ ਵੀ ਕਿਹੜਾ ਕੈਂਡੀਡੇਟ ਕਿੰਨੇ ਅੱਗੇ ਚੱਲ ਰਿਹਾ। ਕੁਝ ਸਮੇਂ ਬਾਅਦ ਹੀ ਰੁਝਾਨ ਹੈ ਜਿਹੜੀ ਆਉਣੀ ਸ਼ੁਰੂ ਹੋਊਗੀ।
ਗਈ ਹੈ। ਇਧਰਲੇ ਪਾਸੇ ਜਿਹੜੇ ਕਿ ਪੱਤਰਕਾਰਾਂ ਨੂੰ ਬੈਠਣ ਦੀ ਜਿਹੜੀ ਕਿ ਇਜਾਜ਼ਤ ਦਿੱਤੀ ਗਈ ਹੈ, ਫਿਰ ਇੱਕ ਵਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਚਾਰੋਂ ਪਾਸੇ ਕੈਂਡੀਡੇਟ ਤੇ ਕੈਂਡੀਡੇਟਾਂ ਦੇ ਜਿਹੜੇ ਕਿ ਬੰਦੇ ਖੜੇ ਆ। ਫਿਰ ਇੱਕ ਵਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਹੈ ਉਹ ਇੱਥੇ ਲਗਾਈ ਗਈ ਹੈ। ਤੇ ਇੱਕ ਵਾਰ ਫਿਰ ਤੁਹਾਨੂੰ ਕੋਸ਼ਿਸ਼ ਕਰਾਂਗੇ, ਤੁਹਾਨੂੰ ਇੱਕ ਵਾਰ ਫਿਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੈਡਮ ਡੀਸੀਆਰਓ ਵੀ ਜੁੜ ਚੁੱਕੇ ਹਾਂ ਨਾ, ਤੇ ਤੁਹਾਨੂੰ ਫਿਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਜਿਹੜੀ ਪੂਰੀ ਦੀ ਪੂਰੀ ਚੌਕ ਤੇ ਜਿਹੜੀ ਕਿ ਉਹ ਬਣਾਈ ਹੋਈ ਹੈ।
ਸੁਰੇਸ਼ ਜੀ, ਜਿੱਥੇ ਕਿ ਵੱਖ-ਵੱਖ ਜਿਹੜੇ ਕਿ ਪਾਰਟੀਆਂ ਦੇ ਨੁਮਾਇੰਦੇ ਵੀ ਪਹੁੰਚੇ ਹੋਏ ਨੇ ਉੱਥੇ ਕਿ ਕਿਉਂਕਿ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ, ਵੋਟਾਂ ਦੀ ਗਿਣਤੀ ਹੈ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ, ਅੱਠ ਵੱਜ ਚੁੱਕੇ ਨੇ ਤੇ ਨੁਮਾਇੰਦੇ ਵੀ ਜਿਹੜੇ ਕਿ ਪਹੁੰਚ ਗਏ ਹੋਣਗੇ, ਕਿਉਂਕਿ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਕੁਝ ਹੀ ਦੇਰ ਦੇ ਵਿੱਚ ਕਿ ਕਿਹੜੀ ਪਾਰਟੀ ਲੀਡ ਕਰ ਰਹੀ ਹੈ, ਕਿਹੜਾ ਉਮੀਦਵਾਰ ਹੈ ਜਿਹੜਾ ਕਿ ਉਹ ਲੀਡ ਕਰ ਰਿਹਾ ਹੈ। ਸੋ ਉਸ ਤੋਂ ਬਾਅਦ ਜਿਹੜੇ ਕਿ ਹੁਣ ਅਗਰ ਗੱਲ ਕਰੀਏ ਕਿ ਇੰਤਜ਼ਾਮ ਵੀ ਕੜੇ ਕੀਤੇ ਗਏ ਨੇ, ਇੰਤਜ਼ਾਮ ਵੀ ਜਿਹੜੇ ਕਿ ਵੋਟਾਂ ਦੀ ਗਿਣਤੀ ਨੂੰ ਲੈ ਕੇ ਸੁਰੱਖਿਆ ਵੀ ਅਸੀਂ ਦੇਖੀ ਹੈ ਕਿ ਕਾਫੀ ਜ਼ਿਆਦਾ ਕਿ ਥ੍ਰੀ ਲੇਅਰ ਸੁਰੱਖਿਆ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਕਿ ਬੇਹੱਦ ਆਰਾਮ ਦੇ ਨਾਲ ਜਿਹੜਾ ਕਿ ਈਵੀਐਮ ਮਸ਼ੀਨਾਂ ਦੇ ਵਿੱਚੋਂ ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਸੋ ਅਗਰ ਅਸੀਂ ਗੱਲ ਕਰੀਏ ਕਿ ਐਗਜ਼ਿਟ ਪੋਲ ਦੀ, ਕਿ ਐਗਜ਼ਿਟ ਪੋਲ ਕੀ ਕਹਿੰਦਾ, ਹਾਲਾਂਕਿ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਕਿ ਹਰਦੀਪ ਸਿੰਘ ਨੂੰ ਉਤਾਰਿਆ ਗਿਆ ਧਾਲੀਵਾਲ ਨੂੰ, ਤੇ ਮੀਤ ਹੇਅਰ ਦੇ ਕਰੀਬੀ ਦੋਸਤ ਦਾ ਦੱਸੇ ਜਾ ਰਹੇ ਨੇ ਕਿ ਪਹਿਲਾਂ ਮੀਤ ਹੇਅਰ ਸੀ ਇੱਥੋਂ ਦੇ, ਉਸ ਤੋਂ ਬਾਅਦ ਫਿਰ ਐਮਪੀ ਬਣ ਗਏ, ਉਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ, ਤਾਂ ਆਮ ਆਦਮੀ ਪਾਰਟੀ ਨੇ ਮੀਤ ਹੇਅਰ ਦੇ ਵੱਲੋਂ ਵੀ ਜਿਹੜੇ ਕਿ ਆਪਣੇ ਕਰੀਬੀ ਦੋਸਤ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਕੀ ਲੱਗਦਾ ਹੈ ਕਿ ਲੋਕਾਂ ਦੇ ਵੱਲੋਂ ਇਸ ਵਾਰ ਵੀ ਉਹਨਾਂ ਨੂੰ ਹੀ ਜਿਤਾਇਆ ਜਾ ਸਕਦਾ ਹੈ? ਐਗਜ਼ਿਟ ਪੋਲ ਕੀ ਕਹਿੰਦਾ ਹੈ?
ਇਲੈਕਟਿਕ ਪੋਲ ਤਾਂ ਕਹਿ ਰਿਹਾ ਕਿ ਜਿਹੜਾ ਮੁਕਾਬਲਾ ਉਹ ਇੱਥੇ barnala ਦੇ ਵਿੱਚ ਤਿਕੋਣਾ ਮੁਕਾਬਲਾ ਨਜ਼ਰ ਆ ਰਿਹਾ, ਕਿਉਂਕਿ ਭਾਜਪਾ ਦਾ ਉਮੀਦਵਾਰ ਵੀ ਮਤਲਬ ਕਿ ਸੋਲਰ ਪੋਜੀਸ਼ਨ ਲੈਤੀ ਹੋਈ ਹੈ। ਵੈਸੇ ਤਾਂ ਜਿਹੜੀ ਇਹ ਸੀਟ ਹੈ ਕਿ ਤਿੰਨ ਵਾਰ ਜਿਹੜੀ ਕੀ ਹੈ ਉਹ aam admi party ਦੀ ਝੋਲੀ ਪਈ ਹੈ, ਕਿਉਂਕਿ aam admi party ਦੀ ਜਿਹੜੀ ਕਿ ਸਥਾਪਨਾ ਉਹ ਬਰਨਾਲੇ ਤੋਂ ਹੋਈ ਸੀ। ਇਹ ਬਰਨਾਲੇ ਦੇ ਦੇ ਉੱਤੇ ਸੀਟਾਂ ਨੇ aam admi party ਦੇ ਜਿਹੜੀ ਕਿ ਝੋਲੀ ਦੇ ਵਿੱਚ ਵੀ ਗਈਆਂ ਨੇ ਤੇ ਜਾਂਦੀਆਂ ਨੇ। ਹੋ ਸਕਦਾ ਕਿ ਚੌਥੀ ਵਾਰ ਫੇਰ ਜਿਹੜੀ ਕੀ ਹੈ ਇਹ ਜਿਹੜੀ ਸੀਟ aam admi party ਦੀ ਝੋਲੀ ਪੈ ਸਕਦੀ ਹੈ। ਜੀ
ਜੀ ਬਿਲਕੁਲ, ਜਿਹੜਾ ਕਿ ਇਸ ਵਾਰ ਕਿਸੇ ਵੀ ਪਾਰਟੀ ਦੇ ਵੱਲੋਂ ਜਿਮਨੀ ਚੋਣਾਂ ਦੇ ਲਈ ਕੋਈ ਗੱਠਜੋੜ ਨਹੀਂ ਕੀਤਾ ਗਿਆ, ਕੁਝ ਨਹੀਂ ਕੀਤਾ ਗਿਆ। ਹਾਲਾਂਕਿ ਸੋ ਕੀ ਲੱਗਦਾ ਹੈ ਕਿ ਭਾਜਪਾ ਦੀ ਅਗਰ ਗੱਲ ਕਰੀਏ, ਭਾਜਪਾ ਦੇ ਵੱਲੋਂ ਜਿਹੜੀ ਪਿਛਲੇ ਵਿਧਾਨ ਸਭਾ ਚੋਣਾਂ ਹੋਈਆਂ ਕੋਈ ਵੀ ਸੀਟ ਹਾਸਿਲ ਨਹੀਂ ਕੀਤੀ ਗਈ, ਇਸ ਪਰ ਜਿਹੜਾ ਕਿ ਓਵਰਆਲ ਗ੍ਰਾਫ ਹੈ ਜਿਹੜਾ ਕਿ ਭਾਜਪਾ ਦਾ ਵਧਿਆ। ਪਰ ਹੁਣ ਇਸ ਵਾਰ ਅਕਾਲੀ ਦਲ ਵੀ ਨਹੀਂ ਖੜਾ, ਅਕਾਲੀ ਦਲ ਦੇ ਵੱਲੋਂ ਵੀ ਕੋਈ ਵੀ ਜਿਹੜਾ ਕਿ ਆਪਣਾ ਉਮੀਦਵਾਰ ਨਹੀਂ ਉਤਾਰਿਆ ਗਿਆ। ਸੋ ਕੀ ਲੱਗਦਾ ਹੈ ਕਿ ਅਗਰ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਉਤਾਰਿਆ ਹੁੰਦਾ ਜਾਂ ਭਾਜਪਾ ਦੇ ਵੱਲੋਂ ਗਠਬੰਧਨ ਕੀਤਾ ਹੁੰਦਾ ਤਾਂ ਤਸਵੀਰ ਕੁਝ ਹੋਰ ਹੋਣੀ ਸੀ, ਤਾਂ ਭਾਜਪਾ ਦੇ ਹੱਕ ਦੇ ਵਿੱਚ ਕੋਈ ਨਾ ਕੋਈ ਸੀਟ ਜ਼ਰੂਰ ਆਉਂਦੀ। ਪਰ ਹਾਲਾਂਕਿ ਹਜੇ ਤਾਂ ਰੁਝਾਨ ਆਉਣੇ ਬਾਕੀ ਨੇ। ਫਿਲਹਾਲ ਕੀ ਲੱਗਦਾ ਹੈ, ਕਿਉਂਕਿ ਭਾਜਪਾ ਕੇਂਦਰ ਸਰਕਾਰ ਦਾ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਕਿਸਾਨ ਵਰਗ ਦੇ ਵੱਲੋਂ ਵੀ ਕਾਫੀ ਜ਼ਿਆਦਾ, ਸੋ ਕੀ ਲੱਗਦਾ ਹੈ ਕਿ ਭਾਜਪਾ ਨੂੰ ਇਸ ਵਾਰ ਸਫਲਤਾ ਮਿਲੇਗੀ, ਕੋਈ ਨਾ ਕੋਈ ਸੀਟ ਉਹਨਾਂ ਦੇ ਹਿੱਸੇ ਆਵੇਗੀ ਜਾਂ ਫਿਰ ਨਹੀਂ? ਜੀ
ਜੀ ਲੱਗਦਾ barnala ਦੇ ਵਿੱਚ ਕਿ ਵੀ ਹੋ ਸਕਦਾ ਕਿ ਵੀ ਕਮਲ ਦਾ ਫੁੱਲ ਜਿਹੜਾ ਬਰਨਾਲੇ ਤੋਂ ਹੀ ਖਿੜੇ। ਸਾਡੇ ਨਾਲ ਐਸਪੀ ਸਾਹਿਬ ਵੀ ਕੋਈ ਚੁੱਕੇ ਨੇ, ਉਹਨਾਂ ਤੋਂ ਪੁੱਛਦੇ ਹਾਂ ਕੀ ਚੌਕਸੀ ਨੇ। ਅੱਛਾ, ਉਹ ਕਹਿੰਦੇ ਫਿਲਹਾਲ ਅਸੀਂ ਮਤਲਬ ਚੈਕਿੰਗ ਵਗੈਰਾ ਕਰ ਰਹੇ ਹਾਂ, ਜਿਹੜੀ ਬੈਟ ਵਗੈਰਾ ਨੇ ਉਹ ਤੋਂ ਬਾਅਦ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ। ਜੀ
ਜੀ ਬਿਲਕੁਲ, ਸੋ ਕੜਾ ਮੁਕਾਬਲਾ ਹੈ। ਅਗਰ ਗੱਲ ਕਰੀਏ ਕਿ congress ਦੇ ਵਿੱਚ ਵੀ congress ਵੱਲੋਂ ਵੀ ਜਿਹੜਾ ਕਿ ਆਪਣਾ ਉਮੀਦਵਾਰ ਉਤਾਰਿਆ ਗਿਆ ਹੈ ਤੇ ਭਾਜਪਾ ਦੇ ਵੱਲੋਂ ਵੀ ਕੜਾ ਮੁਕਾਬਲਾ ਹੈ। ਸੋ ਬੇਹੱਦ ਹਰ ਸੀਟ ਜਿਹੜੀ ਕਿ ਉਹ ਕਾਫੀ ਜ਼ਿਆਦਾ ਜਿਹੜੀ ਕਿ ਮੰਨੀ ਜਾ ਰਹੀ। ਸੋ ਅਗਰ ਗੱਲ ਕਰੀਏ barnala ਹਲਕੇ ਦੀ, ਤਾਂ barnala ਦੇ ਵਿੱਚ ਜਿੱਥੇ ਕਿ ਲੋਕਾਂ ਵੱਲੋਂ ਜਿਹੜੀ ਕਿ VOTING ਕੀਤੀ ਗਈ ਹੈ, ਪਾਰਟੀ ਵੱਲ ਦੇਖ ਕੇ ਕੀਤੀ ਗਈ ਜਾਂ ਫਿਰ ਚਿਹਰੇ ਵੱਲ ਦੇਖ ਕੇ VOTING ਕੀਤੀ ਗਈ ਹੈ, ਸੋ ਕੀ ਲੱਗਦਾ ਹੈ ਰੁਝਾਨ ਦੇ ਵਿੱਚ ਕੀ ਲੱਗ ਰਿਹਾ ਹੈ?
ਜੀ ਇਹ VOTING ਤਾਂ ਵੈਸੇ ਮਤਲਬ ਚਿਹਰਾ ਦੇਖ ਕੇ ਹੀ ਕੀਤੀ ਗਈ ਹੈ, ਕਿਉਂਕਿ ਇੱਥੇ ਮਤਲਬ ਕਿ ਲੋਕਪ੍ਰਿਯ ਰਹੇ ਹੋਏ ਨੇ ਮੀਤ ਜੀ, ਕਿਉਂਕਿ ਜਿਨ੍ਹਾਂ ਨੇ ਇਹ ਵੀ ਕਹਿ ਸਕਦੇ ਹਾਂ ਕਿ ਪਹਿਲਾਂ ਦੋ ਵਾਰ ਜਿਹੜੀ ਕਿ ਇੱਥੇ ਬਰਨਾਲੇ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਪਰਮ ਮਿੱਤਰ ਨੂੰ ਉਹਨੂੰ ਉਹ ਲੈ ਕੇ ਆਇਆ। ਉਹ ਚਾਹੁੰਦੇ ਤਾਂ ਆਪਦੇ ਮਤਲਬ ਘਰ ਵਾਲੀ ਨੂੰ ਇਹ ਸੀਟ ਦਵਾ ਸਕਦੇ ਸੀ, ਪਰ ਉਹਨਾਂ ਨੇ ਆਪਣੇ ਇੱਕ ਵਰਕਰ ਤੇ ਆਪਣੇ ਦੋਸਤ ਨੂੰ ਸੀਟ ਦਵਾਈ ਹੈ ਤੇ ਉਹਨਾਂ ਦਾ ਪੂਰਾ ਇਸ ਦੇ ਉੱਤੇ ਜ਼ੋਰ ਲੱਗਿਆ ਹੋਇਆ, ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਜਦੋਂ ਦੀ aam admi party ਆਈ ਹੈ ਉਹਦੇ ਤੋਂ ਇਹ ਜਿਹੜੀ ਕਿ ਤਿੰਨੇ ਸੀਟਾਂ ਬਰਨਾਲੇ ਦੀਆਂ ਲੜ ਰਹੀਆਂ ਹੋਈਆਂ ਨੇ, ਪਰ ਜਿਹੜਾ ਮੁਕਾਬਲਾ ਉਹ congress ਤੇ ਭਾਜਪਾ ਤੇ aam admi party ਦੇ ਵਿੱਚ ਨਜ਼ਰ ਆ ਰਿਹਾ।
ਜੀ ਬਿਲਕੁਲ, ਜਿਹੜੇ ਕਿ ਰਾਊਂਡ ਰੱਖੇ ਗਏ ਨੇ, ਵੱਖ-ਵੱਖ ਰਾਊਂਡਸ ਦੇ ਵਿੱਚ ਗਿਣਤੀ ਹੋਵੇਗੀ। ਸੋ ਵੋਟਾਂ ਦੀ ਗਿਣਤੀ ਵੈਸੇ ਸਟਾਰਟ ਹੋ ਚੁੱਕੀ ਹੈ ਅੱਠ ਵਜੇ ਤੋਂ। ਸੋ ਕੀ ਲੱਗਦਾ ਹੈ ਕਿ ਕਿੰਨੀ ਦੇਰ ਤੱਕ ਜਿਹੜੇ ਕਿ ਰੁਝਾਨ ਸਾਹਮਣੇ ਆ ਜਾਣਗੇ, ਕਿਉਂਕਿ ਸਾਢੇ ਅੱਠ ਹੋਣ ਵਾਲੇ ਨੇ, ਤੇ ਉਸ ਦੇ ਵਿੱਚ ਕਿ ਕਿੰਨੀ ਕੁ ਦੇਰ ਤੱਕ, ਘੰਟੇ, ਅੱਧੇ ਘੰਟੇ ਤੱਕ, ਕਿੰਨੇ ਤੱਕ ਰੁਝਾਨ ਜਿਹੜੇ ਕਿ ਸਾਹਮਣੇ ਆ ਜਾਣਗੇ ਕਿ ਇਹ ਲੱਗੇਗਾ ਕਿ ਪਾਰਟੀ ਕਿਹੜੀ ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ? ਜੀ
ਜੀ ਲੱਗਦਾ ਕਿ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਕਿ ਪਹਿਲਾ ਰੁਝਾਨ ਆ ਜਿਹੜਾ ਕਿ ਇਹ ਆ ਜਾਊਗਾ। ਬਹੁਤ ਜਲਦੀ ਹੀ ਮਤਲਬ ਕਿ ਜਿਹੜਾ ਕਿ indianews Punjab ਦੀ ਜਿਹੜੀ ਟੀਮ ਆ ਉਹ ਤੁਹਾਨੂੰ ਮਤਲਬ ਕਿ ਦਿਖਾਊਗੀ ਤੇ ਦੱਸੂਗੀ ਕਿ ਪਹਿਲਾ ਰੁਝਾਨ ਕਿਸ ਪਾਰਟੀ ਦੇ ਹੱਕ ਦੇ ਵਿੱਚ ਆ ਰਿਹਾ।
ਜੀ ਬਿਲਕੁਲ, ਪਾਰਟੀ ਵਰਕਰ ਵੀ ਪਹੁੰਚ ਗਏ ਹੋਣਗੇ ਉੱਥੇ। ਕਿਹੜੇ ਕਿਹੜੇ ਪਾਰਟੀ ਵਰਕਰ ਜਿਹੜੇ ਪਹੁੰਚੇ ਹੋਏ ਨੇ, ਕਿਉਂਕਿ ਜਿਵੇਂ ਹੀ ਰੁਝਾਨ ਆਉਣੇ ਸ਼ੁਰੂ ਹੋ ਜਾਂਦੇ ਨੇ ਉਹਨਾਂ ਵੱਲੋਂ ਖੁਸ਼ੀਆਂ ਮਨਾਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਕਿਹੜੇ ਕਿਹੜੇ ਜਿਹੜੇ ਕਿ ਵਰਕਰ ਨੇ ਜਾਂ ਹੋਰ ਸਮਰਥਕ ਨੇ ਉੱਥੇ ਪਹੁੰਚ ਚੁੱਕੇ ਨੇ ਇਸ ਵੇਲੇ?
ਜੀ ਫਿਲਹਾਲ ਦੀ ਤਰ੍ਹਾਂ ਜਿਹੜਾ ਕਿ ਬੀਜੇਪੀ ਦਾ ਉਮੀਦਵਾਰ ਕੇਵਲ ਸਿੰਘ ਢਿੱਲੋਂ ਜੀ, ਜਿਹੜੇ ਕਿ ਸਾਢੇ ਸੱਤ ਵਜੇ ਹੀ ਆ ਕੇ ਬੈਠ ਗਏ ਸੀ, ਜਿਨ੍ਹਾਂ ਦੇ ਚਿਹਰੇ ਤੇ ਲੱਗ ਨਹੀਂ ਰਿਹਾ ਸੀ ਕਿ ਕੀ ਲੱਗ ਰਹੀ ਸੀ ਕਿ ਵੀ ਕੋਈ ਪੋਜੀਸ਼ਨ ਉਹਨਾਂ ਦੀ ਡਾਊਨ ਆ, ਕਿਉਂਕਿ ਸਾਢੇ ਸੱਤ ਵਜੇ ਆ ਕੇ ਹੀ ਜਿਵੇਂ ਕਮਲ ਦਾ ਫੁੱਲ ਖਿੜਦਾ ਇਸੇ ਤਰੀਕੇ ਦੇ ਨਾਲ ਉਹ ਆਪਦਾ ਚਿਹਰਾ ਜਿਹੜਾ ਕਿ ਖਿਲਾ ਕੇ ਇੱਥੇ ਸਾਡੇ ਕੋਲੇ ਖੜੇ ਸੀਗੇ ਤੇ ਜਿਹੜੇ ਕਿ ਕੁਝ ਸਮਾਂ ਪਹਿਲਾਂ ਹੀ ਅੰਦਰ ਗਏ ਜੀ।
ਜੀ ਸੋ ਕਿਹਾ ਜਾ ਰਿਹਾ ਹੈ ਕਿ ਦੋ ਵਜੇ ਤੱਕ ਹੈ ਜਿਹੜੀ ਕਿ VOTING ਦੀ ਗਿਣਤੀ ਹੈ ਜਿਹੜੀ ਕਿ ਉਹ ਮੁਕੰਮਲ ਹੋ ਜਾਵੇਗੀ, ਦੋ ਵਜੇ ਤੱਕ ਸਾਫ਼ ਹੋ ਜਾਵੇਗਾ ਕਿ ਕਿਹੜੀ ਸੀਟ ਤੇ ਕਿਹੜਾ ਉਮੀਦਵਾਰ ਜਿੱਤਿਆ ਗਿਆ। ਸੋ ਇਸ ਦੇ ਬਾਰੇ ਕੀ ਕੁਝ ਕਹਿਣਾ?
ਜੀ ਹਾਂ, ਦੋ ਵਜੇ ਦੇ ਕਰੀਬ ਸਾਰੇ ਸਾਰੇ ਜਿਹੜੇ ਕਿ ਰਿਜ਼ਲਟ ਹੈ ਜਿਹੜੇ ਕਿ ਆ ਜਾਣਗੇ, ਚਾਰੇ ਸੀਟਾਂ ਤੇ ਆ ਜਾਣਗੇ ਬਰਨਾਲੇ ਦੀ ਸੀਟਾਂ ਦੀ, ਕਿਉਂਕਿ ਇੱਥੇ ਜਿਹੜੀ ਕਿ।
ਛਪੰਜਾ ਪੁਆਇੰਟ ਤਿੰਨ ਹੀ ਜਿਹੜੀ VOTING ਹੋਈ ਹੈ, ਬਹੁਤ ਹੀ ਘੱਟ VOTING ਜਿਹੜੀ ਕੀ ਆ ਬਰਨਾਲੇ ਦੇ ਵਿੱਚ ਹੋਈ ਹੈ, ਕਿਉਂਕਿ ਇੱਕ ਲੱਖ ਅੱਸੀ ਹਜ਼ਾਰ ਅਠਾਸੀ ਜਿਹੜੇ ਕਿ ਇੱਥੇ ਵੋਟਰ ਸੀ, ਜਿਹਦੇ ਵਿੱਚੋਂ ਨੜਿਨਵੇਂ ਹਜ਼ਾਰ ਨੌ ਸੌ ਛਪੰਜਾ ਨੇ ਜਿਹੜੀ ਕਿ VOTING ਕੀਤੀ ਸੀਗੀ। ਇਸ ਕਰਕੇ ਲੱਗਦਾ ਹੈ ਕਿ ਦੋ ਵਜੇ ਤੋਂ ਪਹਿਲਾਂ ਹੀ ਬਰਨਾਲੇ ਦੇ ਜਿਹੜੇ ਕੀ ਹੈ ਰਿਜ਼ਲਟ ਹੈ ਜਿਹੜੇ ਤੈਅ ਹੋ ਜਾਣਗੇ।
ਜੀ ਬਿਲਕੁਲ, ਕੁਝ ਹੀ ਦੇਰ ਦੇ ਵਿੱਚ ਰਿਜ਼ਲਟ ਨੇ ਜਿਹੜੇ ਕਿ ਉਹ ਸਾਹਮਣੇ ਆ ਜਾਣਗੇ, ਰੁਝਾਨ ਆਉਣੇ ਸ਼ੁਰੂ ਹੋ ਜਾਣਗੇ। ਪਹਿਲਾ ਰੁਝਾਨ ਬੇਹੱਦ ਜਲਦ ਜਿਹੜਾ ਕਿ ਆਉਣ ਵਾਲਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਹੌਲੀ ਹੌਲੀ ਲੋਕਾਂ ਵੱਲੋਂ ਅੰਦਾਜ਼ਾ ਵੀ ਲਗਾਇਆ ਜਾਂਦਾ ਹੈ ਕਿ ਕਿਹੜੀ ਪਾਰਟੀ ਲੀਡ ਕਰਦੀ ਹੋਈ ਨਜ਼ਰ ਆ ਰਹੀ। ਸੋ ਪ੍ਰਵੀਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਤੋਂ ਤੁਹਾਡੇ ਨਾਲ ਜੁੜਾਂਗੇ, ਅਪਡੇਟ ਲੈਂਦੇ ਰਵਾਂਗੇ ਤੇ ਪਲ ਪਲ ਦੀ ਖਬਰ ਹੈ ਜਿਹੜੀ ਕਿ indianews Punjab ਦੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਉਂਦੇ ਰਵਾਂਗੇ।